ਸਤਿ ਸ਼੍ਰੀ ਅਕਾਲ ਦੋਸਤੋ, Speed Post Punjabi TV ਦੇ ਪੇਜ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਗੌਰਵ ਕਾਲੜਾ। ਦੋਸਤੋ, ਅਸੀਂ ਖੜੇ ਹਾਂ ਹੰਸਨਗਰ ਦੀ ਗਲੀ ਨੰਬਰ 1 ਤੇ 2, ਜਿੱਥੇ ਨਗਰ ਨਿਗਮ ਵੱਲੋਂ ਜਿਹੜੀ ਹੈ ਪ੍ਰੀਮਿਕਸ ਪਾਈ ਜਾ ਰਹੀ ਹੈਗੀ ਹੈ। ਤੇ ਆ ਤੁਸੀਂ ਪ੍ਰੀਮਿਕਸ ਪਾਉਣ ਵਾਲੀ ਜਿਹੜੀ ਸੜਕ ਹੈ, ਉਹਦੀਆਂ ਤਸਵੀਰਾਂ ਦਿਖਾਉਣਾ ਤੁਹਾਨੂੰ ਕਿ ਇਸ ਸੜਕ ਤੇ ਦੁਬਾਰਾ ਫਿਰ ਜਿਹੜਾ ਪ੍ਰੀਮਿਕਸ ਪਾਇਆ ਜਾ ਰਿਹਾ ਹੈਗਾ। ਆ ਤੁਸੀਂ ਸੜਕ ਦੇਖ ਲਓ ਕਿ ਇਸ ਸੜਕ ਤੇ ਵਾਕਈ ਜਿਹੜੀ ਹੈਗੀ ਹੈ ਪ੍ਰੀਮਿਕਸ ਪੈਣੀ ਚਾਹੀਦੀ ਸੀ। ਤੁਸੀਂ ਆ ਬਿਲਕੁਲ ਜਿਹੜੀ ਹੈਗੀ ਹੈ ਬਿਲਕੁਲ ਸਾਫ਼ ਗਲੀ ਹੈ, ਪੱਕੀ ਗਲੀ ਹੈਗੀ ਹੈ ਤੇ ਤੁਸੀਂ ਆਸੇ-ਪਾਸੇ ਦੇਖੋ, ਕਿਤੇ ਵੀ ਕੋਈ ਖੱਡਾ ਨਹੀਂ ਹੈ, ਕੋਈ ਕੁਛ ਨਹੀਂ ਹੈ। ਪਰ ਜਿੱਥੇ ਇੰਨੇ ਬੁਰੇ ਹਾਲ ਹੋਏ ਪਏ ਨੇ, ਸੜਕਾਂ ਟੁੱਟੀਆਂ ਪਈਆਂ ਨੇ, 10-10 ਸਾਲਾਂ ਤੋਂ ਸੀਵਰ ਪਏ ਹੋਏ ਨੇ, ਨਾ ਤਾਂ ਉੱਥੇ ਕੋਈ ਖੜਵੰਜਾ ਲੱਗਿਆ ਹੈਗਾ ਤੇ ਨਾ ਹੀ ਸੜਕਾਂ ਬਣੀਆਂ। ਤੇ ਜਿੱਥੇ ਆਲਰੇਡੀ ਸੜਕਾਂ ਬਣੀਆਂ ਹੋਈਆਂ ਨੇ ਪੱਕੀਆਂ, ਤੁਸੀਂ ਇੱਕ ਵੀ ਮੈਨੂੰ ਇੱਥੇ ਕੋਈ ਖੱਡਾ ਦਿਖਾਓ ਵੀ ਇਸ ਗਲੀ ਦੇ ਹਾਲਾਤ ਬਹੁਤ ਮਾੜੇ ਨੇ ਜੇ ਜਿਸ ਕਰਕੇ ਜਿਹੜੀ ਇਹ ਸੜਕ ਬਣਾਈ ਜਾ ਰਹੀ ਹੈ। ਤੁਸੀਂ ਇਹ ਤਸਵੀਰਾਂ ਦੇਖੋ ਵੀ ਕਿਤੇ ਇੱਥੇ ਲੱਗਦਾ ਆਪਾਂ ਨੂੰ ਵੀ ਇਸ ਤੇ ਦੁਬਾਰਾ ਪ੍ਰੀਮਿਕਸ ਪੈਣ ਦੀ ਲੋੜ ਹੈਗੀ ਸੀ। ਪਰ ਠੇਕੇਦਾਰਾਂ ਵੱਲੋਂ ਜਾਂ ਨਗਰ ਨਿਗਮ ਵੱਲੋਂ ਆਪਣੇ ਚਹੇਤਿਆਂ ਨੂੰ ਜਿਹੜਾ ਹੈਗਾ ਇਹ ਕੰਮ ਕਰਕੇ ਦਿਖਾਇਆ ਜਾ ਰਿਹਾ, ਜਦ ਕਿ ਲੋਕ ਇੰਨੇ ਜਿਨ੍ਹਾਂ ਦੇ ਲੋਕਾਂ ਦੇ ਜਿਹੜੇ 10-10 ਸਾਲ ਤੋਂ ਸੀਵਰ ਪਏ ਹੋਏ ਨੇ, ਨਾ ਉਹਨਾਂ ਦੇ ਕੱਚੇ ਰੋਡ ਨੇ, ਉੱਥੇ ਹਜੇ ਤੱਕ ਨਾ ਤਾਂ ਕੋਈ ਨਗਰ ਨਿਗਮ ਨੇ ਧਿਆਨ ਮਾਰਿਆ, ਜਦ ਕਿ ਮਾਮਲੇ ਕਈ ਵਾਰ ਧਿਆਨ 'ਚ ਲਿਆਤੇ ਗਏ ਨੇ, ਪਰ ਕੋਈ ਵੀ ਧਿਆਨ ਨਹੀਂ ਮਾਰਿਆ। ਤੁਸੀਂ ਆਹ ਸੜਕ ਦੇ ਵਿੱਚ ਦਿਖਾ ਦਿਓ ਕਿ ਨਗਰ ਨਿਗਮ ਇਸ ਪ੍ਰੀਮਿਕਸ ਤੇ ਇਹ ਸਹੀ ਨਜ਼ਰ ਆਂਦਾ। ਤੁਸੀਂ ਆਹ ਦੇਖੋ, ਬਿਲਕੁਲ ਗਲੀ ਜਮਾਂ ਸਾਫ਼ ਪਈ ਹੈ। ਕੋਈ ਭੈਣ ਜੀ, ਕੋਈ ਗਲੀ ਟੁੱਟੀ ਪਈ ਹੈ ਜੀ ਇਹ? ਹਾਂ, ਨਹੀਂ ਨਹੀਂ, ਗਲੀ ਕੋਈ ਟੁੱਟੀ ਪਈ ਹੈ ਤੇ ਫਿਰ ਪ੍ਰੀਮਿਕਸ ਤੁਸੀਂ ਦੇਖੋ ਵੀ ਪਾਈ ਜਾ ਰਹੇ, ਜਿੱਥੇ ਟੁੱਟੀ ਪਈ ਹੈ ਉੱਥੇ ਲੋਕ ਪਾਉਂਦੇ ਨਹੀਂ। ਇਹ ਦੇਖੋ, ਹਾਂ, ਆ ਤੁਸੀਂ ਦੇਖ ਲਓ ਲੋਕ, ਕਿਉਂਕਿ ਦੱਸਾਂ ਕੀ ਹੈ, ਕਿਉਂਕਿ ਜੇ ਗਲੀ ਦੀ ਖਸਤਾ ਹਾਲਤ ਹੁੰਦੀ, ਬੇਸ਼ੱਕ ਇੱਥੇ ਜ਼ਰੂਰ ਪਾਣੀ ਚਾਹੀਦੀ ਹੈ, ਕੰਮ ਹੋਣਾ ਚਾਹੀਦਾ ਹੈ। ਮੈਂ ਕਹਿੰਦਾ ਵੀ ਬਿਲਕੁਲ ਹੋਣਾ ਚਾਹੀਦਾ ਹੈ। ਪਰ ਇਸ ਗਲੀ 'ਚ ਜਿਹੜਾ ਹੈ ਜੇ ਕਿੰਨੇ ਕੁ ਜਿਹੜੇ ਖੱਡੇ ਪਏ ਸੀ ਜਾਂ ਇੰਨੀ ਕਿੰਨੀ ਕੁ ਮਾੜੀ ਹਾਲਤ ਸੀ ਵੀ ਜਿਹੜੀ ਇੱਥੇ ਦੁਬਾਰਾ ਜਿਹੜੀ ਪ੍ਰੀਮਿਕਸ ਪਾਣੀ ਪਈ। ਪਰ ਅਸੀਂ ਕਹਿੰਦੇ ਆ ਵੀ ਕੰਮ ਕਰਨ, ਪਰ ਹਰ ਥਾਂ ਤੇ ਕਰਨ, ਜਿੱਥੇ ਲੋਕ 10-10 ਸਾਲਾਂ ਤੋਂ ਬਿਨਾਂ ਖੜਵੰਜੇ ਤੋਂ, ਬਿਨਾਂ ਸੜਕਾਂ ਤੋਂ ਰਹਿ ਰਹੇ ਆ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਵੀ ਉੱਥੇ ਵੀ ਜਿਹੜਾ ਹੈਗਾ ਕੰਮ ਕਰਨਾ ਚਾਹੀਦਾ ਹੈ। ਹਰ ਥਾਂ ਤੇ ਕੰਮ ਹੋਣ, ਪਰ ਐ ਨਾ ਹੋਵੇ ਕਿ ਜਿੱਥੇ ਪਈ ਹੋਈ ਹੈ ਪ੍ਰੀਮਿਕਸ ਉੱਥੇ ਦੁਬਾਰਾ ਫੇਰ ਪਾਈ ਜਾਓ, ਫੇਰ ਪੈਸੇ ਬਣਾਈ ਜਾਓ ਫਿਰ, ਤੇ ਜਿੱਥੇ ਹੋਣ ਵਾਲਾ ਉੱਥੇ ਕੰਮ ਨਹੀਂ ਕਰਦੇ।
ਤੇ ਤੁਸੀਂ ਆਹ ਸੜਕ ਤੇ ਤੁਹਾਨੂੰ ਦਿਖਾ ਦੇਣਾ, ਦੋਨੋਂ ਸੜਕਾਂ ਦੋਨੋਂ ਪਾਸੇ ਦਿਖਾ ਦੇਣਾ, ਕਿਤੇ ਵੀ ਕੋਈ ਐਜਾ ਜਿਹੜਾ ਜੇਕਰ ਇਹਨਾਂ ਦੇ ਜਿਹੜੇ ਮੁੰਸ਼ੀਆਂ ਨਾਲ, ਠੇਕੇਦਾਰਾਂ ਦੇ ਮੁੰਸ਼ੀਆਂ ਨਾਲ ਗੱਲਬਾਤ ਕਰਨੀ ਚਾਹੀ ਤੇ ਬਹਿਸਬਾਜ਼ੀ ਤੇ ਬਦਤਮੀਜ਼ੀ ਕਰਨ ਤੇ ਉਤਰ ਆਉਂਦੀਆਂ ਨੇ। ਤੇ ਤੁਹਾਨੂੰ ਦਿਖਾ ਦਈਏ ਕਿ ਇਹ ਜੀਵਨ ਕੋਈ ਠੇਕੇਦਾਰ ਹੈ, ਉਹਦਾ ਕੋਈ ਮੁੰਸ਼ੀ ਹੈਗਾ ਜੋ ਬਦਤਮੀਜ਼ੀ ਤੇ ਉਤਰਿਆ। ਇੱਕ ਸਿਰਫ ਇੱਕ ਆਹ ਖੱਡਾ ਦਿਖਾ ਕੇ ਕਹਿੰਦਾ ਜੀ ਤੁਹਾਨੂੰ ਦਿਖਦਾ ਨਹੀਂ ਆ ਖੱਡਾ ਹੈਗਾ। ਤੇ ਤੁਸੀਂ ਇਸ ਖੱਡੇ ਤੋਂ ਇਲਾਵਾ ਹੋਰ ਤੁਸੀਂ ਆਹ ਸੜਕ ਤੇ ਦੇਖ ਲਓ, ਕੋਈ ਖੱਡਾ ਨਜ਼ਰ ਆਂਦਾ, ਕੋਈ ਕੁਛ ਆਂਦਾ? ਫਿਰ ਵੀ ਸਿਰਫ ਇੱਕ ਜਰੀਆ ਬਣਿਆ ਹੋਇਆ ਕਿ ਲੁੱਟ ਦਾ ਜਰੀਆ ਬਣਿਆ ਹੋਇਆ ਹੈਗਾ। ਇਸ ਸੰਬੰਧੀ ਆਪਾਂ ਮੇਅਰ ਨਗਰ ਨਿਗਮ ਪਦਮਜੀਤ ਸਿੰਘ ਮਹਿਤਾ ਨਾਲ ਵੀ ਗੱਲ ਕਰਾਂਗੇ, ਜੋ ਇੱਥੋਂ ਦੇ ਜੇਈ ਹੈਗੇ ਆ, ਪਵਨ ਜੇਈ ਨਾਲ ਵੀ ਗੱਲ ਕਰਾਂਗੇ, ਐਕਸੀਅਨ ਨੀਰਜ ਸਿੰਗਲਾ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਇਹ ਜਿਹੜੀਆਂ ਤਸਵੀਰਾਂ ਦਿਖਾਵਾਂਗੇ, ਜਿਹੜੀ ਇਹ ਠੇਕੇਦਾਰਾਂ ਦੀ ਜਿਹੜੀ ਗੁੰਡਾਗਰਦੀ ਹੈ, ਉਸ ਗੁੰਡਾਗਰਦੀ ਨੂੰ ਦਿਖਾਵਾਂਗੇ ਕਿ ਉਹ ਕਿਸ ਤਰ੍ਹਾਂ ਜਿਹੜੇ ਪੱਤਰਕਾਰਾਂ ਨਾਲ ਗੁੰਡਾਗਰਦੀ ਕਰਦੇ ਨੇ, ਕਿਸ ਤਰ੍ਹਾਂ ਉਹ ਨਜਾਇਜ਼ ਜਿਹੜਾ ਹੈਗਾ ਜ਼ਬਰਦਸਤੀ ਜਿਹੜਾ ਹੈਗਾ, ਜਦੋਂ ਅਸੀਂ ਕਵਰੇਜ ਕਰਨ ਲੱਗੇ ਸਾਡੇ ਨਾਲ ਫਿਰ ਵੀ ਇਹਨਾਂ ਨੇ, ਅਗਲਾ ਕਹਿੰਦਾ ਨਹੀਂ ਵੀਡੀਓ ਨਾ ਬਣਾਓ ਤੁਸੀਂ ਜੀ, ਖਬਰ ਨਾ ਕਰੋ। ਕਿਉਂ ਕੁਛ ਨਾ ਜੇ ਖਬਰ ਰੋਕ ਰਹੇ ਆ, ਕਿਸੇ ਕਾਰਨ ਹੀ ਰੋਕ ਰਹੇ ਆ, ਕਿਉਂਕਿ ਇਹ ਇੱਥੇ ਇਹ ਜਿਹੜੀ ਸੜਕ ਹੈ ਬਿਲਕੁਲ ਸਹੀ ਬਣੀ ਹੋਈ ਹੈ, ਕੋਈ ਵੀ ਇਹਦੇ ਅੰਦਰ ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਨਾਲ ਜਿਹੜੇ ਐਮਸੀ ਵੀ ਜੁੜ ਗਏ ਨੇ। ਐਮਸੀ ਸਾਹਿਬ, ਇੱਕ ਇਸ ਪ੍ਰੀਮਿਕਸ ਪਾਈ ਜਾ ਰਹੀ ਹੈ, ਕੀ ਇੱਥੇ ਲੱਗਦਾ ਸੀ ਪ੍ਰੀਮਿਕਸ ਪਾਈ ਜਾਣੀ ਚਾਹੀਦੀ ਸੀ?
ਜੀ, ਪ੍ਰੀਮਿਕਸ ਆਏ ਆ ਜੀ, ਵਿੱਚੋਂ ਜਿਹੜੀਆਂ ਸੜਕਾਂ ਆਲਰੇਡੀ ਟੁੱਟੀਆਂ ਹੋਈਆਂ ਤਾਂ ਉੱਥੇ ਪ੍ਰੀਮਿਕਸ ਪਾਉਣੀ ਚਾਹੀਦੀ ਸੀ, ਕਿਉਂਕਿ ਇਹਨਾਂ ਸੜਕਾਂ ਨੂੰ ਲਗਭਗ ਤੁਸੀਂ ਐ ਲਾ ਕੇ ਚੱਲੋ ਵੀ ਤਕਰੀਬਨ 4, 4.25 ਸਾਲ ਹੋ ਗਏ। ਉਸ ਟਾਈਮ ਪ੍ਰੀਮਿਕਸ ਪਾਈ ਸੀ। ਉਹਦੇ ਵਿੱਚ ਇਹ ਹੁੰਦਾ ਵੀ ਕਿਸੇ ਟਾਈਮ ਕਿਸੇ ਜਗ੍ਹਾ ਤੇ ਮਾੜੀ ਮੋਟੀ ਸੜਕ ਠੀਕ ਵੀ ਪਈ ਹੈ, ਪਰ ਉਹਦੇ ਵਿੱਚ ਇੰਨੇ ਸਾਰੇ ਏਰੀਏ ਦੇ ਵਿੱਚ ਪੈਚ ਵਰਕ ਨਹੀਂ ਲੱਗ ਸਕਦਾ। ਇਸ ਕਰਕੇ ਇਹ ਪ੍ਰੀਮਿਕਸ, ਜਿਵੇਂ ਇੱਥੋਂ ਵੀ ਦੇਖ ਲਓ ਤੁਸੀਂ, ਆਹ ਸਾਰੀ ਸੜਕ ਡੈਮੇਜ ਹੈ, ਇਹ ਵੀ ਹੈਗੀ, ਇਹ ਵੀ ਤੁਸੀਂ ਜਦੋਂ ਦੇਖੋਗੇ ਅੱਗੇ ਸਾਰੀ ਦਿੱਕਤ ਹੈਗੀ ਹੈ ਇਹਨਾਂ ਦੇ ਵਿੱਚ ਵੀ।
ਪਰ ਆਹ ਸੜਕ ਤਾਂ ਬਿਲਕੁਲ ਸਾਫ਼ ਪਈ ਹੈ, ਬਿਲਕੁਲ ਇਸ ਸੜਕ ਤੇ।
ਤੁਸੀਂ ਇਹਦੇ ਵਿੱਚ ਅੱਗੇ ਜਾ ਕੇ ਦੇਖੋਗੇ, ਸੀਵਰ ਸੂਵਰ ਵਗੈਰਾ ਪਾਏ ਹੋਏ ਆ ਲੋਕਾਂ ਨੇ, ਜਿਹੜੇ ਬਾਅਦ ਚ ਉਹ ਸਾਰੇ ਕੱਟ ਲੱਗੇ ਹੋਏ ਆ। ਤੇ ਉੱਥੇ ਮਤਲਬ ਜਿਹੜਾ ਆਪਾਂ ਕਹਿ ਦਈਏ ਆਪਣਾ ਪੈਚ ਵਰਕ ਨਹੀਂ ਹੋ ਸਕਦਾ। ਠੀਕ ਹੈ ਨਾ?
ਤੇ ਐਮਸੀ ਸਾਹਿਬ, ਮੇਰਾ ਮਤਲਬ ਇਹ ਹੈ ਕਿ ਜਿੱਥੇ ਲੋਕ 10-10 ਸਾਲਾਂ ਤੋਂ ਸੀਵਰ ਪਏ ਹੋਏ ਆ, ਨਾ ਤਾਂ ਉੱਥੇ ਖੜਵੰਜਾ ਹੈ, ਨਾ ਸੜਕ ਹੈ, ਤੇ ਲੋਕ ਅੱਜ ਉਹ ਤਰਸੀ ਜਾਂਦੇ ਆ। ਜਿੱਥੇ ਆਲਰੇਡੀ ਚਲੋ ਪ੍ਰੋਪਰ ਕੰਮ ਹੈ, ਇੱਥੇ ਕੋਈ ਜ਼ਿਆਦਾ ਇੰਨੀ ਲੱਗਦਾ। ਜਿੱਥੇ ਹੁਣ ਤੁਸੀਂ ਪਿੱਛੇ ਚਲੇ ਜਾਓ, ਸੁਰਖੀ ਰੋਡ ਚਲੇ ਜਾਓ, ਉੱਥੇ ਐਡਾ ਮਾੜਾ ਹਾਲ ਹੈ ਕਿ ਖੜਵੰਜੇ ਤੱਕ ਨਹੀਂ ਲੱਗੇ ਹੋਏ।
ਦੇਖੋ, ਉਸ ਏਰੀਏ ਬਾਰੇ ਆਏ ਆ ਵੀ ਉਹ ਮੇਰਾ ਵਾਰਡ ਹੈ ਨਹੀਂਗਾ, ਮੈਨੂੰ ਉਸ ਬਾਰੇ ਥੋੜੀ ਜੀ ਨੌਲੇਜ ਨਹੀਂ ਹੈ। ਮੈਂ ਇੱਥੇ ਨਾ ਤੁਹਾਡੇ ਮਤਲਬ ਮਾਧਿਅਮ ਰਾਹੀਂ ਕੋਈ ਮੈਂ ਗਲਤ ਕਮਿਟ ਕਰ ਦਿਆਂ, ਬਟ ਇਹ ਹੈ ਵੀ ਜਿੱਥੇ ਏਰੀਏ ਦੇ ਵਿੱਚ ਅਸੀਂ ਆਪਦੇ ਏਰੀਏ ਦੀ ਗੱਲ ਕਰਦੇ ਆ, ਜਿੱਥੇ ਲੁੱਕ ਪੈਣ ਵਾਲੀ ਹੈਗੀ ਹੈ, ਉਹੀ ਲੁੱਕ ਪਾ ਰਹੇ ਆ। ਤੁਸੀਂ ਮੇਰੇ ਏਰੀਏ ਦੇ ਵਿੱਚ ਜਾ ਕੇ ਦੇਖੋ, ਪੰਜ ਛੇ ਗਲੀਆਂ ਹੈਗੀਆਂ ਜਿਹੜੀਆਂ ਟਾਈਲਾਂ ਦੀਆਂ ਲੱਗੀਆਂ ਹੋਈਆਂ ਤੇ ਜਿਨ੍ਹਾਂ ਨੂੰ 10 ਸਾਲ ਹੋ ਗਏ, ਅਸੀਂ ਉਹ ਬਣਾਈ ਨਹੀਂ, ਕਿਉਂਕਿ ਉੱਥੇ ਸਾਨੂੰ ਮਹਿਸੂਸ ਹੋਇਆ ਪਿਛਲੇ 2-3 ਸਾਲਾਂ ਤੋਂ, 4 ਸਾਲਾਂ ਤੋਂ ਵੀ ਉੱਥੇ ਮਤਲਬ ਵੀ ਵਧੀਆ ਪਈ ਹੈ, ਤਾਂ ਅਸੀਂ ਉਸ ਨੂੰ ਛੇੜਿਆ ਨਹੀਂ ਹੈਗਾ। ਜਿੱਥੇ ਲੋਕਾਂ ਦੀ ਡਿਮਾਂਡ ਹੈ ਜਾਂ ਜਿੱਥੇ ਰਿਕੁਆਇਰਮੈਂਟ ਹੈ, ਅਸੀਂ ਉਹੀ ਕੰਮ ਕਰਾ ਰਹੇ ਹਾਂ। 10 ਸਾਲ ਹੋ ਗਏ ਸਹੀ ਮੇਰੀਆਂ ਤਿੰਨ ਚਾਰ ਗਲੀਆਂ ਜਿੱਥੇ ਇੰਟਰਲੌਕ ਟਾਇਲ ਲਾਈ ਸੀ। ਉਸ ਤੇ ਅੱਜ ਤੱਕ ਅਸੀਂ ਕੋਈ ਇੰਟਰਲੌਕ ਟਾਇਲ ਨਹੀਂ ਲਾਈ, ਕਿਉਂਕਿ ਉਹ ਸੜਕਾਂ ਸਹੀ ਪਈਆਂ ਸੀ। ਜਿੰਨੀ ਕੁ ਉਹ ਰਿਪੇਅਰ ਹੋਣ ਵਾਲੀ ਹੁੰਦੀ ਹੈ, ਅਸੀਂ ਉਸ ਨੂੰ ਰਿਪੇਅਰ ਕਰਵਾ ਦਿੰਦੇ।
ਮੇਰਾ ਮਤਲਬ ਇਹ ਹੈ ਜੀ, ਚਲੋ ਤੁਸੀਂ ਇਸ ਵਾਰਡ ਦੇ ਹੋ, ਵੀ ਜਿੱਥੇ ਬਿਲਕੁਲ ਵੀ ਕੰਮ ਨਹੀਂ ਹੋਇਆ, ਕੀ ਉੱਥੇ ਨਗਰ ਨਿਗਮ ਦਾ ਫਰਜ਼ ਨਹੀਂ ਬਣਦਾ ਵੀ ਪਹਿਲਾਂ ਉੱਥੇ ਕੰਮ ਕਰਾਇਆ ਜਾਵੇ?
ਜ਼ਰੂਰ ਬਣਦਾ ਹੈ। ਨਗਰ ਨਿਗਮ ਦਾ ਕੰਮ ਹੀ ਲੋਕਾਂ ਨੂੰ ਜਿਹੜੀ ਬੇਸਿਕ ਜਿਹੜੀ ਨੀਡ ਹੈ ਉਹ ਮੁਹੱਈਆ ਕਰਾਉਣਾ ਹੈ, ਜਿਹਦੇ ਵਿੱਚ ਵਾਟਰ ਸਪਲਾਈ, ਸੀਵਰੇਜ, ਸੜਕਾਂ, ਜੇ ਨਾਲੀਆਂ ਨਹੀਂ ਹੈਗੀਆਂ ਤਾਂ ਨਾਲੀਆਂ ਬਣਾਉਣੀਆਂ, ਜੇ ਕੋਈ ਨਾਲੀਆਂ ਚੱਲੀ ਜਾਂਦੀਆਂ ਉਹਨੂੰ ਬੰਦ ਕਰਵਾਉਣਾ, ਚਲੋ ਉਹ ਲੋਕਾਂ ਦੀ ਉਸ ਤੇ ਡਿਪੈਂਡ ਕਰਦਾ। ਪਰ ਇਹ ਜਿਹੜੀਆਂ ਤਿੰਨ ਚਾਰ ਬੇਸਿਕ ਸਹੂਲਤਾਂ ਹੈਗੀਆਂ, ਸੜਕ, ਸੀਵਰੇਜ ਤੇ ਪੀਣ ਯੋਗ ਪਾਣੀ, ਇਹ ਨਗਰ ਨਿਗਮ ਦੀ ਡਿਊਟੀ ਹੈ, ਜ਼ਿੰਮੇਵਾਰੀ ਹੈ, ਦੇਣੀਆਂ ਚਾਹੀਦੀਆਂ।
ਧੰਨਵਾਦ।
ਮੇਰੀ ਥੋੜੀ ਜੀ ਉੱਥੋਂ ਦੇ, ਮੈਂ ਇਹ ਨਹੀਂ ਕਹਿ ਸਕਦਾ ਵੀ ਉਹ ਲੋਕ ਗਏ ਜਾਂ ਨਹੀਂ ਗਏ, ਮੇਰੀ ਉਸ ਏਰੀਏ ਦੇ ਲੋਕਾਂ ਨੂੰ ਵੀ ਰਿਕੁਐਸਟ ਹੈਗੀ ਹੈ, ਬੇਨਤੀ ਹੈਗੀ ਹੈ ਵੀ ਤੁਸੀਂ ਆਪਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਇੱਕ ਪ੍ਰੋਪਰ ਕਾਗਜ਼ ਤੇ ਲਿਖ ਕੇ ਤੇ ਮੇਅਰ ਸਾਹਿਬ ਨੂੰ ਦਿਓ। ਕਈ ਵਾਰੀ ਹੋ ਸਕਦਾ ਹੈ ਵੀ ਨਹੀਂ ਵੀ ਧਿਆਨ 'ਚ ਹੁੰਦੀ, ਇਹ ਵੀ ਹੋ ਸਕਦਾ ਹੈ, ਪਰ ਜਿਹੜੀ ਬੇਸਿਕ ਸਹੂਲਤਾਂ ਹੈਗੀ ਹੈ ਉਹ ਨਗਰ ਨਿਗਮ ਦੀ ਜ਼ਿੰਮੇਵਾਰੀ ਹੈ ਦੇਣੀ।
ਤੁਹਾਡਾ ਵਾਰਡ ਨੰਬਰ ਕਿੰਨਾ ਹੈ ਜੀ?
ਮੇਰਾ ਵਾਰਡ ਨੰਬਰ 43 ਹੈ ਜੀ। ਮੇਰੇ ਜਿਹੜੇ ਵਾਈਫ ਹੈ ਉਹ ਮੌਜੂਦਾ ਐਮਸੀ ਹੈ।
ਓਕੇ। ਹਾਂ ਦੋਸਤੋ, ਇਹ ਸਨ ਐਮਸੀ ਸਾਹਿਬ, ਸਾਬਕਾ ਐਮਸੀ, ਇਹਨਾਂ ਦੇ ਵਾਈਫ ਇਸ ਵਾਰਡ ਤੋਂ ਹੈ ਤੇ ਇਹਨਾਂ ਨੇ ਕਿਹਾ ਵੀ ਜਿੱਥੇ ਲੋੜ ਹੈ, ਜਿੱਥੇ ਲੋੜ ਹੈ ਕੰਮ ਕਰਨ ਦੀ, ਉੱਥੇ ਕੰਮ ਜ਼ਰੂਰ ਹੋਣਾ ਚਾਹੀਦਾ ਹੈ। ਮੇਰੇ ਵਾਰਡ ਦੇ ਵਿੱਚ ਵੀ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਪ੍ਰੀਮਿਕਸ ਨਹੀਂ ਪਾਈ ਗਈ ਸੀ ਔਰ ਅਸੀਂ ਉੱਥੇ ਪ੍ਰੀਮਿਕਸ ਜਿਹੜੀ ਹੈਗੀ ਹੈ ਪਾ ਰਹੇ ਨੇ ਜਿੱਥੇ ਲੋੜ ਹੈ, ਤੇ ਜਿੱਥੇ ਕੰਮ ਬਿਲਕੁਲ ਨਹੀਂ ਹੋਇਆ ਉੱਥੇ ਨਗਰ ਨਿਗਮ ਨੂੰ ਚਾਹੀਦਾ ਹੈਗਾ ਕਿ ਉਹ ਜਿਹੜਾ ਹੈਗਾ ਕੰਮ ਕਰਨ। ਤੇ ਤੁਹਾਨੂੰ ਹਾਲਾਤ ਦਿਖਾਤੇ ਆ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਜਿਹੜੀ ਥਾਵਾਂ ਤੇ ਕੰਮ ਨਹੀਂ ਹੋ ਰਹੇ ਉੱਥੇ ਧੱਕੇ ਨਾਲ ਜਿਹੜੇ ਹੈਗੇ ਕੰਮ ਕੀਤੇ ਜਾ ਰਹੇ ਨੇ।